ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ Dhingar, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਫੂਲ ਪੈ ਜਾਂਦੀ ਆ। ਦੋਸਤੋ, ਅੱਜ ਤੁਹਾਨੂੰ ਆਪਾਂ Jerseyheifer ਦਿਖਾਉਣੀ ਆ, ਪੰਜਾਬ ਵਾਲੀ, ਬਹੁਤ ਚੰਗੀ ਤੇ ਗਾਂ ਚੰਗੇ ਰਿਕਾਰਡ ਵਾਲੀ ਆਪ ਆ ਤੇ ਗਾਂ ਮਦਰ ਮਿਲਕ ਰਿਕਾਰਡ ਜਿਹੜਾ ਚੰਗਾ ਸੀਗਾ। ਤੇ ਤੁਹਾਨੂੰ ਆਪਾਂ ਰੇਟ ਵੀ ਦੱਸਾਂਗੇ ਜੀ ਵੀਡੀਓ 'ਚ, ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦ ਲਿਓ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ, ਵੱਛੀ ਦੀ ਝੋਲੀ ਚੈੱਕ ਕਰ ਸਕਦੇ ਆ, ਗੱਭਣ ਵਹਿੜਾਂ ਵਾਂਗੂ ਤਿਆਰ ਕੀਤੀ ਹੋਈ ਆ ਤੇ ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ, ਦੇਖ ਸਕਦੇ ਆ ਜੀ। 15-16 ਮਹੀਨੇ ਵੱਛੀ ਦੀ ਏਜ ਆ ਤੇ 40 ਇੱਕ 38 ਡੈਨਮਾਰਕ ਦੀ ਆਪ ਆ ਜੀ। ਤੇ ਮਦਰ ਮਿਲਕ ਰਿਕਾਰਡ 28 ਲੀਟਰ ਸੀਗਾ ਵੱਛੀ ਦਾ। ਤੇ ਕੱਦ ਦੇਖ ਸਕਦੇ ਆ ਜੀ ਵੱਛੀ ਦਾ, ਫੁੱਲ ਕੱਦ ਆ ਜੀ। ਤੇ ਤੁਹਾਨੂੰ ਆਪਾਂ ਚਲਾ ਕੇ ਦਿਖਾਵਾਂਗੇ ਜੀ। ਤੋਰ ਚੈੱਕ ਕਰ ਸਕਦੇ ਆ ਜੀ ਵੱਛੀ ਦੀ, ਚੰਗਾ ਕੱਦ ਆ ਜੀ ਵੱਛੀ ਦਾ, ਪਿਓਰ ਜਰਸੀ ਹੈ ਜੀ। ਸੋਹਣੀ ਬਾਈ ਦੀ ਸੰਭਾਲ ਸੀ ਵੱਛੀ ਦੀ, ਚੰਗੀ ਵੱਛੀ। ਕੱਲ੍ਹ ਨੂੰ ਜੇ ਕੋਈ ਵੀਰ ਸੰਭਾਲ ਲੇ ਤੇ ਚੰਗੀ ਵਹਿੜ ਘਰੇ ਤਿਆਰ ਹੋ ਜੂਗੀ ਦੁੱਧ ਵਾਸਤੇ। ਤੇ ਬਾਈ ਨੇ ਵੱਛੀ ਦਾ ਪ੍ਰਾਈਜ਼ ਰੱਖਿਆ ਹੋਇਆ ਵਾ 25,000 ਰੁਪਈਆ। ਉਹ 'ਚੋਂ ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰ ਲਏ, ਠੀਕ ਹੈ ਜੀ। ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਹੈ ਕਿ ਜਰਸੀ ਬਾਈ ਦੀ ਹੇਫਰ ਸੇਲ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।